ਦੂਜਾ ਮਿੱਤਰ ਕਹਿ ਦਿੰਦਾ ਨਾ ਕਿਤੇ, ਯਾਰ ਪਰਵਾਹ ਨਾ ਕਰ, ਮੈਂ ਤੇਰੇ ਨਾਲ ਆ। ਉਹ ਭਾਈ ਉਹ ਕਿਤੇ ਡੋਲ ਸਕਦਾ ਆ, ਪਰ ਆਹ ਮਿੱਤਰ ਨੇ ਕਦੀ ਨਹੀਂ ਡੋਲਣਾ। ਇਹਨੇ ਆਪਣੀ ਜ਼ਬਾਨ ਤੋਂ ਕਦੀ ਮੁਕਰਨਾ ਨਹੀਂ ਆ। ਦੂਜਾ ਤੇ ਕਹਿ ਦੂ, ਯਾਰ ਮੈਂ ਕਿਤੇ ਅਣਜਾਣੇ 'ਚ ਕਹਿ ਦਿੱਤਾ। ਤੂੰ ਕਹਿੰਦਾ, ਯਾਰ ਤੂੰ ਕਿਹਾ ਸੀ ਮੈਂ ਉਦੋਂ ਤੇਰੀ ਮਦਦ ਕਰੂੰਗਾ। ਕਹਿੰਦਾ ਉਹ ਪਤਾ ਨਹੀਂ ਮੈਂ ਕਿਹੜੇ ਵੇਲੇ ਕਹਿ ਤਾ, ਮੈਨੂੰ ਚੇਤਾ ਭੁੱਲ ਗਿਆ। ਪਰ ਇਹ ਨਹੀਂ ਕਹਿੰਦਾ, ਇਹ ਤੇ ਇਹ ਕਹਿੰਦਾ ਆ, ਤੂੰ ਮੇਰੇ ਨਾਲ ਨਾਤਾ ਤੋੜ ਸਕਦਾ ਹੈ, ਪਰ ਜਿਹੜਾ ਮੈਂ ਤੇਰੇ ਨਾਲ ਵਾਅਦਾ ਕੀਤਾ ਮੈਂ ਨਹੀਂ ਤੋੜ ਸਕਦਾ। ਦਾਤਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਬੇਦਾਵਾ ਦੇ ਕੇ ਆਏ ਨਾ, ਪਾਤਸ਼ਾਹ ਕਹਿਣ ਲੱਗੇ ਜਦੋਂ ਮੁਕਤਸਰ ਦੀ ਧਰਤੀ ਤੇ, ਕਹਿੰਦੇ ਬੇਦਾਵਾ ਤੁਹਾਡੇ ਵੱਲੋਂ ਪਾਸਿਓਂ ਸੀ, ਇੱਕ ਪਾਸੋਂ ਸੀ, ਮੇਰੇ ਵੱਲੋਂ ਤੇ ਬੇਦਾਵਾ ਨਹੀਂ ਸੀ ਨਾ ਲਿਖਿਆ। ਇਹ ਤਾਂ ਕਰਕੇ ਪਾਟਣ ਲੱਗਾ। ਯਾਦ ਰੱਖਿਓ, ਮਾਲਕ ਕਦੀ ਨਹੀਂ ਤੁਹਾਨੂੰ ਛੱਡਦਾ। ਤੁਸੀਂ ਉਹਨੂੰ ਵੱਖਰੀ ਗੱਲ ਸਵੇਰੇ ਉੱਠ ਕੇ ਯਾਦ ਨਾ ਕਰੋ, ਉਹਨੂੰ ਯਾਦ ਕਰੋ, ਪਰ ਮਾਲਕ ਤੁਹਾਨੂੰ ਸਦਾ ਹੀ ਚੇਤੇ ਵਿੱਚ ਰੱਖਦਾ, ਉਹਦੀ ਜ਼ਿਹਨ 'ਚ ਰਹਿੰਦੇ ਹੋ ਤੁਸੀਂ, ਕਿਉਂਕਿ ਉਹ ਪਿਆਰ ਹੀ ਇੰਨਾ ਕਰਦਾ ਹੈ। ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ।